ਸਤਿ ਸ਼੍ਰੀ ਅਕਾਲ ਜੀ, Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਵੀਰ ਜੀ ਤੁਹਾਨੂੰ ਦਿਖਾਲਦੇ ਆ ਝੋਟੀਆਂ ਤਾਜ਼ੀਆਂ ਸੂਈਆਂ ਤਿੰਨ ਤੇ ਇੱਕ ਤੋਕੜ ਗੱਭਣ ਚੈੱਕ ਪਾਸ। ਆਹ ਵੇਖੋ, ਆਹ ਝੋਟੀ ਵੀ ਬਹੁਤ ਚੰਗੀ, ਸ਼ਕੀਨ ਸ਼ਕੂਨ ਬਹੁਤ ਹੈ ਤੇ ਦਸ ਕਿਲੋ ਦੁੱਧ ਵੀ ਨੈੱਟ ਤਿਆਰ ਆ, ਥਣ ਲੇਵੇ ਦੀ ਖੁੱਲੇ ਦੀ। ਆਹ ਝੋਟੀ ਬਹੁਤ ਵੱਡੀ, ਪੂਰੇ ਕੱਦ ਕਾਠ ਵਾਲੀ ਤੋਕੜ ਗੱਭਣ ਚੈੱਕ ਪਾਸ। ਤੇ ਆਹ ਨੀਲੀ ਰਾਵੀ ਦੀ ਝੋਟੀ ਤਾਜ਼ੀ ਸੂਈ ਤੇ ਬਹੁਤ ਚੰਗੇ ਦੁੱਧ ਤੇ ਆ, ਤਾਜ਼ੀ ਸੂਈ ਥੱਲੇ ਦੁੱਧ ਬਹੁਤ ਚੰਗਾ। ਆਹ ਵੇਖੋ ਥਣ ਲੇਵਾ, ਸਿੰਗ ਸੁੰਗ ਦੀ ਕੁਆਲਿਟੀ ਵੀ ਤੁਹਾਨੂੰ ਦਿਖਾਲਦੇ ਆ। ਆਹ ਵੇਖੋ ਜੀ, ਬਾਕੀ ਕੱਲੀ ਕੱਲੀ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਹਾਂ ਤੇ ਕੱਲੀ ਕੱਲੀ ਦੀ ਜਾਣਕਾਰੀ ਦਿੰਦੇ ਹਾਂ ਜੀ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੇ ਨੰਬਰ ਸਾਡਾ ਜੀ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਹੋਰ ਮੰਗਲੂ ਜੀ ਕਾਇਮ ਜੇ?
ਹਾਂਜੀ।
ਹੋਰ ਕੀ ਬਣ ਡਿਆ?
ਵਿਹਲੇ।
ਤੇ ਵਾ ਖਾ ਲਈਏ?
ਚਲੋ।
ਕਿੱਧਰੋਂ ਸ਼ੁਰੂਆਤ ਕਰੀਏ, ਉਧਰੋਂ ਕਿ ਇੱਧਰੋਂ?
ਇੱਧਰੋਂ ਕਰ ਲਈਏ ਅੱਜ।
ਇੱਧਰੋਂ ਕਰ ਲਈਏ।
ਹਾਂਜੀ।
ਤੇ ਇਹਦੇ ਮਗਰ ਆਹ ਕੱਟੀ ਆ ਜੀ।
ਅੱਛਾ।
ਤੇ ਪਹਿਲਾ ਸੂਆ ਜੇ।
ਠੀਕ ਆ।
ਤੇ ਨੌ ਦਸ ਕਿਲੋ ਦੁੱਧ ਤਿਆਰ ਆ ਤੇ ਚੋਣ ਚਾਣ ਇਹਦੀ ਜਿਹੜੀ ਦੀਆਂ ਬਹੁਤ ਹੀ ਜ਼ਿਆਦਾ ਚੰਗੀ ਹੈ ਜੀ, ਮੋਟਰ ਹੀ ਆ।
ਅੱਛਾ।
ਹਾਂਜੀ ਹਾਂਜੀ।
ਖੋਲੋ ਜੀ।
ਲਓ ਮੰਗਲੂ ਜੀ, ਖੋਲ ਕੇ ਦਿਖਾ ਦਿੰਦੇ ਆ। ਲਓ ਜੀ, ਕੱਟੀ ਮਗਰ ਜੇ।
ਅੱਛਾ।
ਉਧਰ ਤੋਂ ਪਰਾਂ ਤੋਰ ਦਈਏ, ਵਿਖਾ ਲਓ ਜੀ।
ਤੋੜ ਦੋ।
ਰੋਕ ਦੋ, ਰੋਕ ਦੋ। ਤੇ ਵਿਖਾ ਲਓ ਮੰਗਲ ਜੀ, ਇੱਕ ਵਾਰ ਐਨੂੰ ਤੋਰ ਦਿੰਦੇ, ਵਿਖਾ ਲਓ ਲੇਵਾ ਲੂਵਾ। ਕੱਟੀ ਮਗਰ ਆ ਜੀ, ਨੌ ਕਿਲੋ ਦਸ ਦਸ ਕਿਲੋ ਹੀ ਦੁੱਧ ਆ, ਨੌ ਦੀ ਕੋਈ ਗਰੰਟੀ ਲੈ ਜੇ ਜੀ।
ਅੱਛਾ।
ਠੀਕ ਹੈ ਜੀ, ਥਣ ਥੁਣ ਵਿਖਾ ਲਓ ਇਹਨੂੰ ਸਾਈਡ ਤੋਂ, ਬਹੁਤ ਚੰਗਾ ਥਣ ਆ, ਮੋਟਾ ਮੋਟਾ। ਤੇ
ਕੀਮਤ ਜੀ ਕਿੰਨੇ ਕੇ?
ਜਿੰਨੀ ਕਮੇ ਮੰਗਲੂ ਕਿੰਨੀ ਚ ਦੇ ਦਈਏ ਦੱਸੋ ਜੀ।
ਦੱਸ ਦੋ।
ਤੁਸੀਂ ਦੱਸੋ ਜੀ।
ਦੇ ਦੀ ਇੱਕ ਵੀਹ ਦੀ।
ਨਹੀਂ, ਇੱਕ ਵੀਹ ਦੀ ਨਾ ਦਈਏ, ਕੋਈ ਕਰੀਏ ਮਾਨਤਾਨ।
ਕਰ ਦੋ।
ਤੂੰ ਦੱਸ। ਇਹ ਦੇ ਦਈਏ ਇੱਕ ਪੰਜ ਦੀ,
ਜਾਇਜ਼ ਕਰ ਦੋ।
ਪੂਰੇ ਦੀ। ਹੋਰ ਛੱਡ ਦੇ।
ਦੋ ਛੱਡ ਦੇ ਵਿੱਚੋਂ।
ਚੱਲ ਪਚਾਨਵੇਂ ਹਜ਼ਾਰ ਦੀ ਦੇਵਾਂਗੇ।
ਪਚਾਨਵੇਂ ਹਜ਼ਾਰ ਦੀ।
ਹਾਂਜੀ ਹਾਂਜੀ।
ਆਹ ਖੋਲੋ ਜੀ।
ਇਹਦੇ ਕੋ ਦਸ ਕਿਲੋ ਦੁੱਧ ਆ ਜੀ ਤਿਆਰ ਜਮਾ।
ਹਾਂਜੀ।
ਤੇ ਚੌਕ ਦੇ ਚੌਗੀ ਹੋ ਗਈ ਆ ਝੋਟੀ, ਚੌਕ ਦੇ ਦੰਦ ਕੱਢਣ ਡਈ, ਚੌਗੀ ਹੋ ਹੀ ਗਈ ਆ।
ਅੱਛਾ।
ਤੇ ਥਣ ਲੇਵਾ ਵਿਖਾ ਲਓ, ਕੁਆਲਿਟੀ ਕੱਟੀ ਦੀ ਬਹੁਤ ਆ। ਪਾਣੀ ਮੰਗਲੂ ਲੱਗਦਾ ਤੂੰ ਢਾਉਂਦਾ ਨਹੀਂ ਆ ਹਲੇ।
ਕੱਟਤੀ।
ਵਿਖਾ ਲਓ ਲੇਵਾ ਲੂਆ, ਹੋਰ ਦਿਨੇ ਸਿੱਧੀ ਮਰਾਂ। ਵਿਖਾ ਲਓ ਜੀ, ਦਸ ਕਿਲੋ ਦੁੱਧ ਰੈਡੀ ਆ ਜਮਾ ਤਿਆਰ।
ਅੱਛਾ।
ਵਿਖਾ ਲਓ ਲੇਵਾ ਲੂਆ।
ਠੀਕ ਹੈ ਜੀ, ਫੇਰ ਤੋਰਦੀ ਹੈ।
ਹਾਂਜੀ।
ਜੈਡ ਬਲੈਕ ਹੈ, ਇੱਕ ਵਾਲ ਦੀ ਚਿੱਟਾ ਪੂਛ ਤੱਕ ਨਹੀਂ ਚਿੱਟਾ,
ਜੈਡ ਬਲੈਕ ਝੋਟੀ ਆ ਜੀ।
ਜਮਾਂ ਕਾਲੀ ਆ ਜੀ। ਦੂਰ ਰੱਖ ਕੇ ਵਿਖਾ ਲਿਆ, ਦੂਰ ਰੱਖ ਕੇ। ਹਾਂ, ਕੱਦ ਦਾ ਅੰਦਾਜ਼ਾ ਲੱਗ ਜੇ।
ਲੈ ਜੀ।
ਲਓ ਸਿੰਗ ਸੁੰਗ ਵਿਖਾ ਦਿਓ ਜੀ।
ਇਸ ਕੁਆਲਿਟੀ ਵੇਖੋ ਜੀ ਭਾਜੀ।
ਇਹਦਾ ਮੁੱਲ ਕਿੰਨਾ ਕਰੀਏ? ਦੇ ਦਈਏ ਇੱਕ ਪੰਜ?
ਦੇ ਰਹੀ ਇੱਕ ਪੰ ਦੇ ਰਹੀ ਇੱਕ ਪੰਦਰਾਂ ਦੀ।
ਹੈਂ? ਨਹੀਂ, ਇੱਕ ਪੰਜ ਦੀ ਦੇ ਦਈਏ।
ਕਰ ਦੋ ਮਾਨਤਾਨ ਕੋ।
ਜੋ ਤੂੰ ਕਵੇਂ। ਵੇਖ ਵਿਖਾ, ਪਚਾਨਵੇਂ ਦੀ ਦਈਏ।
ਪੂਰੇ ਲੱਖ ਦੀ। ਠੀਕ ਆ।
ਹਾਂ, ਦਸ ਕਿਲੋ ਦੁੱਧ ਆ, ਕੋਈ ਦੋ ਟਾਈਮ ਚੋਲੇ ਲੇਵਾ ਵੇਖ ਲਾ, ਖੁੱਲੇ ਲੇਵੇ ਦੀ ਆ। ਠੀਕ ਆ ਜੀ, ਇੱਕ ਵਾਲ ਨਹੀਂ ਚਿੱਟਾ ਪੂਛ ਤੱਕ ਆਵੇ, ਜਮਾਂ ਕਾਲੀ ਆ ਤੇ ਪਚਾਨਵੇਂ ਹਜ਼ਾਰ ਦੀ ਜੀ।
ਹਾਂਜੀ। ਆਹ ਬੱਚਾ ਏ।
ਆਹ ਦੋਵਾਂ ਦੇ ਬੱਚੇ ਵਿਖਾ ਦਿਓ ਜੀ।
ਆਹ ਪਹਿਲੇ ਨੰਬਰ ਵਾਲੀ ਦਾ, ਦੂਜੇ ਦਾ ਕੱਟਾ ਮਗਰ ਉਹਦੇ ਮਗਰ ਕੱਟੀ ਆ।
ਹਾਂਜੀ ਹਾਂਜੀ ਹਾਂਜੀ।
ਆਹ ਤੋਕੜ ਗੱਭਣ ਜੋ।
ਇਹ ਜੀ ਗੱਭਣ ਚੈੱਕ ਪਾਸ ਆ ਤਿੰਨਾਂ ਮਹੀਨਿਆਂ ਦੀ, ਤੇ ਇਹਦੇ ਭਾਰ ਤੱਕ ਦੀ ਗਰੰਟੀ ਹੁਣ ਤੋਂ ਦੇ ਦਾਂਗੇ।
ਹਾਂਜੀ।
ਸੱਜਰ ਆਪਣੇ ਕੋਲੋਂ ਗਈ ਆ ਜੀ।
ਠੀਕ, ਦੁੱਧ ਕੋ ਕਿੰਨਾ?
ਦੁੱਧ ਇਹਦੇ ਕੋਲ ਸੱਤ ਕਿਲੋ ਨੈਟ ਤਿਆਰ ਹੋਊਗਾ ਜੀ।
ਠੀਕ ਆ।
ਬਹੁਤ ਵੱਡੀ, ਜ਼ਿਆਦਾ ਵੱਡੀ ਝੋਟੀ ਆ ਜੀ, ਪੂਰੇ ਕੱਦ ਕਾਠ ਵਾਲੀ ਆ। ਵੇਖੋ ਜੀ,
ਪੂਰੀ ਵੱਡੀ ਝੋਟੀ ਆ ਜੀ।
ਸਿੰਗ ਸੁੰਗ ਦੀ ਕੁਆਲਿਟੀ ਵਿਖਾ ਲਓ ਮਗਰੋਂ ਜੀ।
ਓਕੇ ਆ। ਖਾਂਦੀ।
ਤੇ ਸੱਤ ਕਿਲੋ ਦੁੱਧ ਵੀ ਐ ਜਮਾਂ ਤਿਆਰ ਆ ਜੀ।
ਠੀਕ ਆ।
ਹਾਂਜੀ ਹਾਂਜੀ। ਤੇ ਕਿੰਨੇ ਦੀ ਦੇ ਦਈਏ?
ਡੇਰੀ ਅੱਸੀ ਕੁ ਦੀ।
ਸੱਜਰ ਵਿਕੂਗੀ ਡੇਢ ਦੀ, ਅੱਗੇ ਵੇਚੀ ਸੀ ਇੱਕ ਵੀਹ ਦੀ ਆਪਾਂ, ਵੇਖੋ ਲੇਵਾ।
ਅੱਛਾ।
ਹੁਣ ਵਿਕੂਗੀ ਡੇਢ ਦੇ ਲਾਗੇ ਛਾਗੇ,
ਫਿਰ ਕਿੰਨੇ ਦੇ ਦਈਏ?
ਅੱਧੀ ਕਰਦੀ ਹੈ ਬਸ, ਪਝੱਤਰ ਦੀ ਫਿਕਸ ਹੀ ਆ।
ਪਝੱਤਰ ਦੀ ਫਿਕਸ ਰੇਟ।
ਹਾਂ ਠੀਕ ਆ।
ਹਾਂਜੀ।
ਤੇ ਆਹ ਖੋਲੋ ਤੁਸੀਂ ਹੁਣ ਸੱਜਰ ਝੋਟੀ ਜੀ ਨੀਲੀ ਰਾਵੀ ਦੀ, ਤਾਜੀ ਸੂਈ ਆ ਤੇ ਬਾਰਾਂ ਕਿਲੋ ਨੈਟ ਦੁੱਧ ਤਿਆਰ ਆ ਜੀ ਇਹਦੇ ਥੱਲੇ। ਲਿਆਓ ਖੋਲ ਕੇ ਮੰਗਲੂ ਜੀ, ਇੱਧਰ ਸਿੱਧਾ ਮਾੜਾ ਜਿਹਾ ਮੂੰਹ ਕਰੋ ਇਹਦਾ। ਵੇਖੋ ਜੀ, ਹਲੇ ਭਲਾ ਭੁਲਾ ਪਾਈ ਫਿਰਦੀ ਆ। ਵੇਖੋ ਤਾਜੀ ਸੂਈ ਥੱਲੇ ਕੋਈ ਗਿਆਰਾਂ ਦਾ ਸੌਦਾ ਕਰ ਲਿਓ, ਦੁੱਧ ਬਾਰਾਂ ਤਿਆਰ ਆ ਜੀ। ਵੇਖੋ ਥਣ ਦੇ, ਵੇਖੋ ਜੀ ਫੇਸ ਕੁਆਲਿਟੀ, ਕੱਟੀ ਮਗਰ ਆ ਨੀਲੀ ਰਾਵੀ ਦੀ ਜੀ। ਫੇਰ ਮੰਗਲੂ ਜੀ ਇੱਕ ਗੇੜਾ ਕਢਾ ਦਿਓ, ਘੁਮਾ ਲਿਆ ਉਧਰੋਂ ਇਹਨੂੰ, ਤੇ ਇੱਕ ਗੇੜਾ ਹੋਰ ਕਢਾ ਦਿਓ। ਪਿਓਰ ਨੀਲੀ ਰਾਵੀ ਦੀ ਝੋਟੀ ਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਕਢਾ ਦਿਓ, ਕਢਾ ਦਿਓ। ਆਹ ਵੇਖੋ ਜੀ, ਹਲੇ ਭਲਾ ਭੁਲਾ ਪਾਈ ਫਿਰਦੀ ਆ, ਤਾਜੀ ਸੂਈ ਥੱਲੇ ਬਾਰਾਂ ਦੁੱਧ ਤਿਆਰ ਆ ਜੀ। ਗਿਆਰਾਂ ਦਾ ਕੋਈ ਵੀਰ ਮੇਰਾ ਸੌਦਾ ਕਰ ਲੇ।
ਮੰਗਲੂ, ਤੇਰੇ ਕੋ ਗਾਂਹ ਕਿਉਂ ਚੱਲ ਜਾਂਦੀ ਆ?
ਵੇਖੀ ਵੇਖੀ ਵੇਖੀ।
ਖਿੱਚ ਹਣਾ ਖਿੱਚ। ਵੇਖੋ ਜੀ, ਇਹ ਮੰਗਲੂ ਜੀ ਕਿੰਨੇ ਦੀ ਦੇ ਦਈਏ? ਆ ਕੱਟੀ ਜੀ ਮਗਰ ਪਿਓਰ ਨੀਲੀ ਰੰਗ ਦੀ।
ਦੇ ਦਈਏ ਇੱਕ ਵੀਹ ਦੀ।
ਹਾਂਜੀ, ਨਹੀਂ ਕੋਈ ਜਾਇਜ਼ ਕਰਦੀ ਹੈ, ਇੱਕ ਵੀ ਜ਼ਿਆਦਾ ਨਹੀਂ ਆ।
ਇੱਕ ਵੀਹ ਦੀ। ਕਰ ਦੋ ਜਾਇਜ਼ ਫਿਰ।
ਦੱਸੋ।
ਇੱਕ ਪੰਜ ਦੀ।
ਇਹ ਪੂਰੇ ਨੱਬੇ ਹਜ਼ਾਰ ਦੀ ਦਈਏ।
ਠੀਕ ਆ।
ਠੀਕ ਆ।
ਥਾਂ ਬਾਅਦ ਖਾ ਲਓ ਜੀ।
ਥਣ ਲੇਵਾ ਦਿਖਾਲਦਾ, ਛੱਡ ਇਹਦੇ ਥੱਲੇ ਬੱਚਾ ਹੁਣ। ਧਾਰਾਂ ਮਾਰ ਕੇ ਵਿਖਾ ਲਈਏ ਇਹਦੀਆਂ। ਬਾਲਟੀਆਂ 'ਚ ਪਾਇਆ ਪਾਣੀ?
ਹਾਂਜੀ, ਚੋਣੀ ਮੈਂ ਆਈ ਨਾ ਬਾਜੀ।
ਤੂੰ ਝੋਲੀ ਧਾਰਾਂ ਮਾਰ ਕੇ ਵਿਖਾਲਦਾ, ਉਹ ਮੈਂ ਪਾਣੀ ਦੇ ਬੰਨੇ ਆਹ ਪਰਲੀ ਤੰਗ ਨਾ ਕਰੇ ਵੱਡੀ।
ਹਾਂ।
ਆਹਾ ਚੱਲ ਵੇਖੋ ਜੀ, ਲੱਗ ਗਿਆ ਪਸਮਾ। ਆ ਜਾ ਆ ਜਾ ਮੰਗਲੂ, ਛੇਤੀ ਆ, ਬੱਚਾ ਬੰਨ। ਪਸਮ ਪੀ ਝੋਟੀ। ਥਣ ਵੇਖ ਕੱਢਿਆ ਹੁਣ ਬੱਚਾ ਇੱਥੇ ਬੰਨ੍ਹ ਦੇ, ਇੱਥੇ ਪੈਪ ਨਾ ਬੰਨ੍ਹ ਦੇ ਤੇ ਫੋਨ ਫੜ ਚੋ ਤੂੰ ਲਈ। ਧਾਰ ਇਹਦੀ ਬਹੁਤ ਪੋਲੀ ਆ, ਦੋ ਕਿਲੋ ਗਾੜ ਹੀ ਆ ਝੋਟੀ ਦੀ। ਵੇਖੋ ਥਣ ਨਿਕਲਿਆ, ਵੇਖੋ ਜੀ। ਫੜਾ ਬਾਲਟੀ ਫੜਾ। ਆਹ ਵੇਖੋ ਜੀ, ਹਲੇ ਭਲਾਂ ਪਾਈ ਫਿਰਦੀ ਆ। ਆ ਫੜੋ ਮੰਗਲੂ ਜੀ ਹੁਣ ਫੋਨ। ਵਿਖਾ ਲਓ ਮੰਗਲੂ ਜੀ ਥਣ ਠੀਕ ਕੱਢਿਆ ਨਾ?
ਹਾਂਜੀ।
ਲਓ ਜੀ, ਵਿਖਾ ਲਓ ਮੰਗਲੂ ਜੀ ਚੋਣ। ਚੋਣ ਦੇ ਵਿੱਚ ਤੇ ਵੀਰ ਮੇਰਾ ਕੋਈ ਥੋੜੇ ਡੋਕਾ ਲਾ ਜੇ, ਚੋਣ ਦੇ ਵਿੱਚ ਕੋਈ ਫਾਲਟ ਨਿਕਲ ਆਵੇ, ਸੌ ਚੋਂ ਸੌ ਗਾਰੰਟੀ ਆ।
ਅੱਛਾ।
ਵੇਖੋ ਚੋਣ ਜੀ।